ਦੋਸਤੋ, ਤੂੜੀ ਦਾ ਰੇਟ ਫਿਲਹਾਲ ਘੱਟ ਹੋਣ ਦੇ ਕਾਰਨ ਬਹੁਤਾਤ ਜ਼ਿਮੀਂਦਾਰ ਇਹਨਾਂ ਦਿਨਾਂ ਦੇ ਵਿੱਚ ਬੜੇ ਸਸਤੇ ਭਾਵਾਂ ਦੇ ਉੱਤੇ ਤੂੜੀ ਦਾ ਜਿਹੜਾ ਕਣਕ ਦਾ ਇਹ ਨਾੜ ਹੈ, ਇਹਨੂੰ ਵੇਚੀ ਜਾਂਦੇ ਨੇ। ਜਿੰਨਾ ਕੋਈ ਰੇਟ ਦਿੰਦਾ ਹੈ, ਉਸੇ ਰੇਟ ਦੇ ਉੱਤੇ ਹੀ ਦਈ ਜਾਂਦੇ ਨੇ। ਜੇ ਆਪਾਂ ਗੱਲ ਕਰਦੇ ਹਾਂ ਤਾਂ ਲਗਭਗ ਅੱਠ ਸੌ ਰੁਪਏ ਤੋਂ ਲੈ ਕੇ ਪੰਦਰਾਂ ਸੌ ਰੁਪਏ ਪ੍ਰਤੀ ਕਿੱਲੇ ਦਾ ਜਿਹੜਾ ਰੇਟ ਹੈ, ਆਮ ਆਪਾਂ ਨੂੰ ਚੱਲਦਾ ਜਿਹੜਾ ਉਹ ਨਜ਼ਰ ਆਈ ਜਾਂਦਾ ਹੈ। ਪਰ ਜੇਕਰ ਮੈਂ ਤੁਹਾਨੂੰ ਆਖਾਂ ਕਿ ਤੁਹਾਡੇ ਇਸੇ ਨਾੜ ਦੀ ਕੀਮਤ ਤੁਹਾਨੂੰ ਸੱਤ ਤੋਂ ਅੱਠ ਹਜ਼ਾਰ ਰੁਪਏ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਮਿਲ ਸਕਦੀ ਹੈ, ਤਾਂ ਕੀ ਤੁਸੀਂ ਯਕੀਨ ਕਰੋਗੇ? ਨਹੀਂ ਕਰੋਗੇ। ਪਰ ਬਿਲਕੁਲ ਤੁਹਾਨੂੰ ਇਸੇ ਤੁਹਾਡੇ ਕਣਕ ਦੇ ਨਾੜ ਦੀ ਜਿਹੜੀ ਕੀਮਤ ਹੈ, ਇੰਨੀ ਮਿਲ ਸਕਦੀ ਹੈ। ਉਹਦੇ ਵਾਸਤੇ ਕੀ ਕਰਨਾ ਪਵੇਗਾ ਤੁਹਾਨੂੰ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ, ਤਾਂ ਜੋ ਖੇਤੀਬਾੜੀ ਦੇ ਨਾਲ ਤੁਸੀਂ ਬਿਲਕੁਲ ਲਗਾਤਾਰਤਾ ਦੇ ਨਾਲ ਜੁੜੇ ਰਹੋ। ਸੋ ਅੱਠ ਸੌ ਰੁਪਏ ਜਾਂ ਇੱਕ ਹਜ਼ਾਰ ਰੁਪਏ ਨੂੰ ਜੇਕਰ ਤੁਸੀਂ ਕਣਕ ਦਾ ਨਾੜ ਵੇਚਦੇ ਹੋ ਤਾਂ ਬਹੁਤ ਵੱਡੀ ਆਪਣੀ ਇਹ ਮੂਰਖਤਾਈ ਹੈ, ਕਿਉਂਕਿ ਬਹੁਤ ਮਹਿੰਗੀ ਚੀਜ਼ ਹੈ। ਕਣਕ ਦਾ ਨਾੜ ਇੱਕ ਬਹੁਮੁੱਲੀ ਚੀਜ਼ ਹੈ ਜਿਹਦਾ ਕੋਈ ਮੁੱਲ ਹੀ ਨਹੀਂ ਹੋ ਸਕਦਾ। ਸੋ ਆਪਾਂ ਨੂੰ ਸੱਤ ਤੋਂ ਅੱਠ ਹਜ਼ਾਰ ਰੁਪਇਆ ਲੈਣ ਦੇ ਵਾਸਤੇ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਕੀ ਕਰਨਾ ਪਵੇਗਾ? ਉਹਦੇ ਵਾਸਤੇ ਤੁਹਾਨੂੰ ਕਰਨਾ ਇਹ ਪਵੇਗਾ ਕਿ ਟਰੈਕਟਰ ਦੇ ਪਿੱਛੇ ਆਪਾਂ ਤਵੀਆਂ ਪਾਉਣੀਆਂ ਨੇ ਤੇ ਇਸੇ ਸਾਰੇ ਨਾੜ ਨੂੰ ਉਸੇ ਹੀ ਕਿੱਲੇ ਦੇ ਵਿੱਚ ਵਾਹ ਕੇ ਮਿਕਸ ਕਰਕੇ ਮਿਲਾ ਦੇਣਾ ਹੈ ਜਿਹੜੇ ਕਿੱਲੇ ਦਾ ਇਹ ਨਾੜ ਹੈਗਾ ਏ। ਜਦੋਂ ਤਵੀਆਂ ਪਾ ਕੇ ਤੁਸੀਂ ਇਹਨੂੰ ਵਾਹ ਦਿੱਤਾ ਜ਼ਮੀਨ ਦੇ ਵਿੱਚ, ਤਾਂ ਇਹਦੇ ਵਿੱਚੋਂ ਤੁਹਾਨੂੰ ਅਠਾਈ ਲੀਟਰ ਜਿਬਰੈਲਿਕ ਐਸਿਡ ਬਿਲਕੁਲ ਸ਼ੁੱਧ, ਪੰਦਰਾਂ ਸੌ ਕਿਲੋ ਪੋਟਾਸ਼, ਬਾਰਾਂ ਕਿਲੋ ਮੈਗਨੀਸ਼ੀਅਮ, ਪੰਦਰਾਂ ਕਿਲੋ ਨਾਈਟ੍ਰੋਜਨ ਤੇ ਚੌਦਾਂ ਕਿਲੋ ਫਾਸਫੋਰਸ, ਇਹਦੇ ਨਾਲ ਇੱਕ ਸੌ ਵੀਹ ਕਿਲੋ ਸਿਲੀਕੋਨ, ਇੱਕ ਸੌ ਵੀਹ ਕਿਲੋ ਪੋਟਾਸ਼ ਜਿਹੜੀ ਬਿਲਕੁਲ ਸ਼ੁੱਧ ਤੇ ਗਿਆਰਾਂ ਕਿਲੋ ਕੈਲਸ਼ੀਅਮ। ਇੰਨੀ ਮਾਤਰਾ ਦੇ ਵਿੱਚ ਇੰਨੇ ਇੰਨੇ ਤੱਤ ਜਿਹੜੇ ਭਰਪੂਰ ਤੁਹਾਡੀ ਜ਼ਮੀਨ ਦੇ ਵਿੱਚ ਮਿਕਸ ਹੋ ਜਾਣਗੇ, ਜਿਨ੍ਹਾਂ ਨੂੰ ਜੇਕਰ ਤੁਸੀਂ ਮਾਰਕੀਟ ਦੇ ਵਿੱਚੋਂ ਲੈਣ ਜਾਂਦੇ ਹੋ ਤਾਂ ਇਹਨਾਂ ਦੀ ਕੀਮਤ ਬਣਦੀ ਏ ਸੱਤ ਤੋਂ ਅੱਠ ਹਜ਼ਾਰ ਰੁਪਏ, ਔਰ ਤੁਸੀਂ ਨਾੜ ਕਿੰਨੇ ਦਾ ਵੇਚੀ ਜਾਂਦੇ ਹੋ? ਇੱਕ ਹਜ਼ਾਰ ਦਾ। ਤਾਂ ਸਿੱਧਾ ਸਿੱਧਾ ਤੁਹਾਨੂੰ ਛੇ ਤੋਂ ਸੱਤ ਹਜ਼ਾਰ ਰੁਪਏ ਦਾ ਘਾਟਾ ਪੈਂਦਾ ਹੈ ਜੇਕਰ ਤੁਸੀਂ ਹਜ਼ਾਰ ਰੁਪਏ ਜਾਂ ਬਾਰਾਂ ਸੌ ਪੰਦਰਾਂ ਸੌ ਨੂੰ ਆਪਣਾ ਨਾੜ ਕਿੱਲੇ ਦਾ ਵੇਚਦੇ ਹੋ ਤਾਂ ਬਹੁਤ ਵੱਡੀ ਆਪਣੀ ਇਹ ਮੂਰਖਤਾਈ ਏ, ਕਿਉਂਕਿ ਇਹ ਇੱਕ ਬਹੁਮੁੱਲੀ ਚੀਜ਼ ਹੈ। ਬਹੁਤ ਸਾਰੇ ਜ਼ਿਮੀਂਦਾਰਾਂ ਦਾ ਇਹ ਸ਼ਾਇਦ ਡਾਊਟ ਹੋਵੇਗਾ ਕਿ ਅਸੀਂ ਤਾਂ ਝੋਨਾ ਲਾਉਣਾ, ਇਹਦੇ ਤੋਂ ਬਾਅਦ ਦੇ ਵਿੱਚ ਕੋਈ ਵੀ ਤੁਹਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਊਗੀ। ਝੋਨੇ ਦਾ ਜਦੋਂ ਕੱਦੂ ਆਪਾਂ ਮਾਰਨਾ ਹੈ ਤਾਂ ਇੱਕ ਵਾਰ ਉਹਦਾ ਹਲਕਾ ਜਿਹਾ ਪਾਣੀ ਘੱਟ ਰੱਖ ਕੇ ਕੱਦੂ ਮਾਰਨਾ ਹੈ, ਥੱਲੇ ਪਾਣੀ ਥੋੜ੍ਹਾ ਜਿਹਾ ਲਵਾ ਦੇਣਾ ਹੈ ਘੰਟੇ ਕੁ ਤੱਕ। ਉਹਦੇ ਤੋਂ ਬਾਅਦ ਦੇ ਵਿੱਚ ਜਿੰਨਾ ਮਰਜ਼ੀ ਪਾਣੀ ਉਸ ਕੱਦੂ ਦੇ ਵਿੱਚ ਪਾਈ ਜਾਓ। ਤੁਹਾਡਾ ਝੋਨਾ ਜੇਕਰ ਬੱਤੀ ਪੈਂਤੀ ਕੁਆਂਟਲ ਨਿਕਲਦਾ ਹੈ ਤਾਂ ਚਾਲੀ ਤੋਂ ਪਲੱਸ ਜਾਊਗਾ, ਜੇਕਰ ਅਠਾਈ ਸਤਾਈ ਕੁਆਂਟਲ ਨਿਕਲਦਾ ਹੈ ਤਾਂ ਪੈਂਤੀ ਪੈਂਤੀ ਕੁਆਂਟਲ ਤੋਂ ਛੱਤੀ ਕੁਆਂਟਲ ਤੋਂ ਤੁਹਾਡਾ ਝੋਨਾ ਜਿਹੜਾ ਪਲੱਸ ਜਾਊਗਾ, ਕਿਉਂਕਿ ਇੰਨੀਆਂ ਚੀਜ਼ਾਂ ਤੁਸੀਂ ਮਾਰਕੀਟ ਦੇ ਵਿੱਚੋਂ ਲਿਆ ਕੇ ਪਾ ਹੀ ਨਹੀਂ ਸਕਦੇ ਜਿੰਨੀਆਂ ਚੀਜ਼ਾਂ ਤੁਹਾਨੂੰ ਇਸ ਨਾੜ ਦੇ ਵਿੱਚੋਂ ਮਿਲ ਜਾਣੀਆਂ ਨੇ। ਸੋ ਜਿਨ੍ਹਾਂ ਨੇ ਵੀ ਨਾੜ ਹਾਲੇ ਤੱਕ ਨਹੀਂ ਵੇਚਿਆ ਜਾਂ ਦਿੱਤਾ ਹੈ ਤਾਂ ਆਪਣਾ ਨਾੜ ਆਪਣੀ ਜ਼ਮੀਨ ਦੇ ਵਿੱਚ ਹੀ ਵਾਹ ਦਿਓ, ਤੁਹਾਨੂੰ ਬਹੁਤ ਵੱਡੇ ਪੱਧਰ ਤੇ ਫਾਇਦਾ ਹੋਵੇਗਾ ਕਿਸੇ ਨੂੰ ਸਸਤੇ ਭਾਅ ਦੇ ਉੱਤੇ ਵੇਚਣ ਦੇ ਨਾਲੋਂ। ਬਾਕੀ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ ਅੱਗੇ ਤੋਂ ਅੱਗੇ ਜੇਕਰ ਚੰਗੀ ਲੱਗਦੀ ਏ ਤਾਂ। ਬਾਕੀ ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।